ਸਟਾਰਟ। ਦੁਵੱਲੇ ਸਬੰਧਾਂ ਦੇ ਪੱਖ ਤੋਂ ਭਾਰਤ ਦੇ ਗੁਆਂਢੀ ਬੰਗਲਾਦੇਸ਼ ਵੱਲੋਂ ਚੁਣੌਤੀ ਬਰਕਰਾਰ ਹੈ। ਸ਼ੇਖ ਹਸੀਨਾ 15 ਸਾਲ ਤੱਕ ਇੱਥੋਂ ਦੀ ਪ੍ਰਧਾਨ ਮੰਤਰੀ ਰਹੀ। ਇਸ ਸਮੇਂ ਵਿੱਚ ਦੋਹਾਂ ਦੇਸ਼ਾਂ ਦੇ ਸਬੰਧ ਦੋਸਤਾਨਾ ਅਤੇ ਸੁਖਾਵੇਂ ਬਣੇ ਰਹੇ। ਦੱਖਣੀ ਏਸ਼ੀਆ ਦੇ ਦੇਸ਼ਾਂ ਵਿੱਚੋਂ ਭਾਰਤ ਨਾਲ ਇਸ ਦੇ ਵਪਾਰਕ ਸਬੰਧ ਸਭ ਤੋਂ ਵਧੇਰੇ ਬਿਹਤਰ ਰਹੇ ਹਨ। ਸਾਲ 2023-24 ਵਿੱਚ ਦੋਹਾਂ ਦਾ ਆਪਸੀ ਵਪਾਰ 14 ਬਿਲੀਅਨ ਡਾਲਰ ਤੋਂ ਵਧੇਰੇ ਦਾ ਰਿਹਾ ਹੈ। ਪਰ ਪਿਛਲੇ ਸਾਲ ਅਗਸਤ ਮਹੀਨੇ ਵਿੱਚ ਬੰਗਲਾਦੇਸ਼ ਵਿੱਚ ਉੱਠੀ ਵੱਡੀ ਬਗਾਵਤ ਕਰਕੇ ਸ਼ੇਖ ਹਸੀਨਾ ਨੂੰ ਕੁਰਸੀ ਛੱਡ ਕੇ ਆਪਣੀ ਸੁਰੱਖਿਆ ਲਈ ਭਾਰਤ ਆਉਣਾ ਪਿਆ। ਉਸ ਤੋਂ ਬਾਅਦ ਇਸਲਾਮਿਕ ਜਿਹਾਦੀ ਗਰੁੱਪਾਂ ਵੱਲੋਂ ਅਤੇ ਸ਼ੇਖ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਵਿਰੋਧ ਵਿੱਚ ਖੜ੍ਹੀਆਂ ਹੋਰ ਪਾਰਟੀਆਂ ਵੱਲੋਂ ਫੈਲੀ ਇਸ ਗੜਬੜ ਦੌਰਾਨ ਉੱਥੋਂ ਦੇ ਘੱਟ ਗਿਣਤੀ ਹਿੰਦੂ ਭਾਈਚਾਰੇ ਦੇ ਘਰਾਂ ਅਤੇ ਵਪਾਰਕ ਅਦਾਰਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਸੰਬੰਧੀ ਭਾਰਤ ਨੇ ਲਗਾਤਾਰ ਸ਼ਿਕਾਇਤਾਂ ਭੇਜੀਆਂ। ਪਰ ਉੱਥੇ ਤੁਰੰਤ ਸਥਾਪਿਤ ਕੀਤੀ ਗਈ ਅਸਥਾਈ ਸਰਕਾਰ, ਜਿਸ ਦੇ ਮੁੱਖ ਸਲਾਹਕਾਰ ਨੋਬਲ ਇਨਾਮ ਜੇਤੂ ਮੁਹੰਮਦ ਯੂਨਸ ਨੂੰ ਬਣਾਇਆ ਗਿਆ ਸੀ, ਇਸ ਸਥਿਤੀ ਨੂੰ ਕਾਬੂ ਹੇਠ ਨਹੀਂ ਲਿਆ ਸਕੇ। ਇੱਕ ਅੰਦਾਜ਼ੇ ਅਨੁਸਾਰ ਅਗਸਤ 2024 ਤੋਂ ਫਰਵਰੀ 2025 ਤੱਕ ਉੱਥੇ 2,500 ਦੇ ਕਰੀਬ ਹਿੰਸਕ ਵਾਰਦਾਤਾਂ ਹੋਈਆਂ, ਜਿਨ੍ਹਾਂ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ। ਪਰ ਇਸ ਦੇ ਬਾਵਜੂਦ ਬੰਗਲਾਦੇਸ਼ ਦੀ ਅਸਥਾਈ ਸਰਕਾਰ ਨੇ ਇਸ ਤਰ੍ਹਾਂ ਦੀਆਂ ਬਹੁਤੀਆਂ ਘਟਨਾਵਾਂ ਤੋਂ ਇਨਕਾਰ ਹੀ ਕੀਤਾ। ਅਜਿਹੀਆਂ ਵਾਰਦਾਤਾਂ ਦੀ ਗਿਣਤੀ ਸਿਰਫ਼ 1254 ਹੀ ਦੱਸੀ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੰਗਲਾਦੇਸ਼ ਦੇ 26 ਮਾਰਚ ਨੂੰ ਮਨਾਏ ਜਾਂਦੇ ਕੌਮੀ ਦਿਵਸ ਦੇ ਸੰਦਰਭ ਵਿੱਚ ਮੁਹੰਮਦ ਯੂਨਸ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਵਿੱਚ ਉਹਨਾਂ ਨੇ ਬੰਗਲਾਦੇਸ਼ ਨਾਲ ਪਹਿਲਾਂ ਵਰਗੇ ਸਬੰਧ ਸਥਾਪਤ ਕਰਨ ਦੀ ਇੱਛਾ ਜ਼ਾਹਰ ਕੀਤੀ ਹੈ, ਤਾਂ ਜੋ ਦੱਖਣੀ ਏਸ਼ੀਆ ਦੇ ਇਸ ਖਿੱਤੇ ਵਿੱਚ ਸ਼ਾਂਤੀ ਅਤੇ ਸਥਿਰਤਾ ਬਰਕਰਾਰ ਰਹੇ। ਡੰਡੀ। ਜਿੱਥੋਂ ਤੱਕ ਇਸ ਗੁਆਂਢੀ ਦੇਸ਼ ਦਾ ਸਬੰਧ ਹੈ, ਭਾਰਤ ਨਾਲ ਇਸ ਦੀਆਂ ਸਰਹੱਦਾਂ 4000 ਕਿਲੋਮੀਟਰ ਦੀ ਲੰਬਾਈ ਤੱਕ ਜੁੜੀਆਂ ਹੋਈਆਂ ਹਨ। ਡੰਡੀ। ਭਾਰਤ ਨੇ ਬੰਗਲਾਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਵੀ ਪਾਇਆ ਸੀ ਅਤੇ ਉੱਥੋਂ ਦੀ ਆਜ਼ਾਦੀ ਲਈ ਲੜਨ ਵਾਲੀ ਜਥੇਬੰਦੀ ਮੁਕਤੀ ਵਾਹਿਨੀ ਦੀ ਪੂਰੀ ਮਦਦ ਕੀਤੀ ਸੀ। ਇਸ ਕਰਕੇ ਹੀ ਪਾਕਿਸਤਾਨ ਫੌਜ ਵੱਲੋਂ ਕੀਤੀ ਗਈ ਵੱਡੀ ਕਤਲੋਗਾਰਤ ਤੋਂ ਬਾਅਦ ਇਸ ਦੇਸ਼ ਨੂੰ ਆਜ਼ਾਦੀ ਮਿਲੀ ਸੀ। ਡੰਡੀ। ਪਰ ਇਸ ਦੇਸ਼ ਦੀ ਮਾੜੀ ਕਿਸਮਤ ਕਰਕੇ ਕੁਝ ਫੌਜੀਆਂ ਨੇ ਦੇਸ਼ ਦੇ ਮੁਕਤੀ ਦਾਤਾ ਮੁਜੀਬਰ ਉਰ ਰਹਿਮਾਨ, ਜੋ ਕਿ ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਨੂੰ ਅਤੇ ਉਹਨਾਂ ਦੇ ਪਰਿਵਾਰ ਦੇ ਬਹੁਤੇ ਮੈਂਬਰਾਂ ਨੂੰ ਸਾਲ 1975 ਵਿੱਚ ਬਗਾਵਤ ਕਰਕੇ ਮਾਰ ਦਿੱਤਾ ਸੀ। ਡੰਡੀ। ਸ਼ੇਖ ਹਸੀਨਾ ਅਤੇ ਉਸ ਦੀ ਇੱਕ ਭੈਣ, ਜੋ ਉਸ ਸਮੇਂ ਦੇਸ਼ ਤੋਂ ਬਾਹਰ ਸਨ, ਹੋਈ ਇਸ ਕਤਲੋਗਾਰਤ ਤੋਂ ਬਚ ਗਈਆਂ ਸਨ। ਡੰਡੀ। ਉਸ ਸਮੇਂ ਵੀ ਸ਼ੇਖ ਹਸੀਨਾ ਨੂੰ 6 ਸਾਲ ਤੱਕ ਭਾਰਤ ਵਿੱਚ ਸ਼ਰਨ ਲੈਣੀ ਪਈ ਸੀ, ਪਰ ਪਿਛਲੇ